ਮੀਂਹ ਨਾਲ ਮਿੱਤਰੋ ਇੱਕ ਚੂਚਾ ਜਿਹਾ ਗਿਰ ਗਿਆ ਉੱਤੋਂ। ਦੇਖਦੇ ਹਾਂ ਪਹਿਲਾਂ ਹੈਗਾ ਇਹਦਾ, ਦਿਖਾਉਣਾ ਤੁਹਾਨੂੰ, ਫਿਰ ਉਹਨੂੰ ਧਰਾਂਗੇ ਉੱਤੇ। ਅਰੇ ਤਾਂ ਹੀ ਇਹ ਦੰਦੀ ਵੱਢ ਰਹੀਆਂ ਨੇ ਇਹਦੇ, ਦੇਖੀ ਤੂੰ ਕੀੜੀਆਂ।
ਆ ਜਾ ਉਰੇ, ਆ ਜਾ।
ਚੱਕ ਲੈ, ਕੀੜੀਆਂ ਨੇ ਪੱਕਾ।
ਅਰੇ ਇਹ ਤੇ ਨਹੀਂ ਚੱਲਣਾ ਇਹਦਾ ਊਂ ਹਵਾ ਹੀ ਲਵਾਉਂਦਾ ਹਵਾ।
ਕਿਸੇ ਲਈ ਮੀਂਹ ਖੁਸ਼ੀ ਵਾਲਾ ਹੁੰਦਾ ਤੇ ਕਿਸੇ ਲਈ ਗਮੀ ਵਾਲਾ। ਅੱਜ ਆ ਚੂਚਾ ਇਹ ਲੱਭ ਗਿਆ ਮੀਂਹ ਚੋਂ। ਇੱਧਰ ਐ ਦੇਖ ਰਿਹਾ, ਲੱਭਦੇ ਆ ਇਹਦਾ ਆਲ੍ਹਣਾ ਕਿੱਥੇ ਆ, ਫਿਰ ਧਰਦੇ ਆ ਸੜਕ ਤੇ। ਦੱਸਿਓ ਜੇ ਕਿਸੇ ਨੂੰ ਪਤਾ ਲੱਗਦਾ ਵੀ ਕਾਹਦਾ ਬੱਚਾ ਇਹ। ਕਾਂ ਦਾ ਤਾਂ ਨਹੀਂ ਹੈਗਾ ਯਾਰ, ਹਨਾ? ਕਾਂ ਦੀ ਲੱਗਦਾ ਜਾਂ ਗਿਟਾਰ ਦਾ ਹੋਊਗਾ। ਗਿਟਾਰ ਜੀ ਨੇ ਰੌਲਾ ਪਾਇਆ ਹੋਇਆ ਇਸੇ ਦੀ ਜਵਾਕ ਜਾਓ।
ਕੀ ਗਾਣਾ? ਹਾਂ ਹਾਂ, ਕੀ ਲੈਣਾ? ਅਰੇ।
ਭੁੱਖ ਲੱਗ ਰਹੀ ਹੈ।
ਕੀ ਲੈਣਾ? ਭੁੱਖ ਲੱਗ ਰਹੀ ਆ। ਆਪਾਂ ਨੂੰ ਐ ਨੀ ਪਤਾ ਵੀ ਖਾਂਦਾ ਕੀ ਆ, ਹਨਾ? ਇਹ ਇਹ ਇਹਦੀ ਮਾਮਾ ਤਾਂ- ਹਾਂ ਹਾਂ, ਖੜ ਜਾ, ਜਾਮਣ ਦੇ ਖਵਾਣੀ।
ਆਹੋ, ਜਾਮਣ।
ਉਹ ਜਾਮਣ ਖਵਾ ਨਹੀਂ ਇਹਦੀ ਮਾਂ ਲੈ ਜਾਂਦੀ ਹੁੰਦੀ ਆ।
ਮਾਂ ਮਾਂ ਹੁੰਦੀ ਹੈ ਤੇ ਤੇਰੀ ਮਾਸੀ ਵੀ ਨਹੀਂ ਲੱਗਦੀ। ਜਾਮਣ ਜੁਮਣ ਨਾ ਖਵਾ ਦੀ, ਹੋਰ ਬਿਮਾਰ ਕਰ
ਮੰਮੀ ਜਾਮਣਾ ਖਵਾ ਰਹੀ ਹੁੰਦੀ ਆ, ਮੈਂ ਦੇਖੀ ਆ।
ਕਾਹਨੂੰ ਦੇਖੀ ਆ ਤੈਂ? ਊਂ ਹੀ ਛੱਡੀ ਜਾਂਦੀ ਆ।
ਲੈ ਬੋਈਏ ਚ ਦੇਖ ਲਈ ਚਾਹੇ। ਦੇਖ ਲੈ, ਜਾਮਣ ਖਾ ਲਾ, ਲੈ ਖਾ ਲੇਗਾ ਜਾਮਣ? ਲੈ ਫੇਰ ਹੋਰ ਕੀ, ਆਪਾਂ ਨੂੰ ਦਾਣਾ ਨਹੀਂ ਖਵਾਉਣਾ। ਲੈ ਕੀ ਮੈਂ ਜਾਣਿਆ ਫਿਰ, ਲੈ ਲੈ।
ਹੁਣ ਉੱਧਰ ਜਾ ਕੇ ਦੇਖ ਵੀ, ਦੇਖੋ ਤੇਰੇ ਕਿ ਨਹੀਂ।
ਆ ਜਾ, ਲੈ ਆ ਜਾ।
ਉਹ ਨਹੀਂ ਖਾਂਦਾ ਅੰਮੀ ਜਾਮਣ।
ਥੱਕ ਗਿਆ ਵਿਚਾਰੇ ਦਾ ਮੂੰਹ ਟੱਟ ਟੱਟ ਕੇ ਤਾਂ ਪੈ ਗਿਆ।
ਆਹੋ।
ਕੱਢੀ।
ਉਹ ਹੀ ਉਹਦੀ ਚੁੰਝ ਲਵੇੜੀ ਜਾਂਦੀ ਆ। ਪਹਿਲਾਂ ਮੈਂ ਉੱਤੇ ਜਾ ਕੇ ਧਰਨ ਲੱਗਿਆ, ਲੈ ਮੈਂ ਲੈ ਮੈਂ ਧਰ ਦੂੰਗਾ ਗੱਡੀ ਗੱਲ। ਅੱਗੇ ਜਾ ਕੇ ਚੜ੍ਹੇ ਤਾਂ ਸੀ ਔਖਾ ਸੌਖਾ ਹੋ ਕੇ, ਜਮਾ ਚਾਰ ਕੁ ਫੁੱਟ ਰਹਿ ਗਿਆ ਸੀ ਸਾਰਾ। ਤੇ ਉਹ ਤੋਂ ਬਾਅਦ ਬਸ ਫਿਰ ਵਾਪਸ ਆ ਗਿਆ ਅਸੀਂ ਛੱਡ ਕੇ। ਮੈਂ ਪੌੜੀ ਪਾੜੀ ਲਾ ਕੇ ਦੇਖਦੇ ਆ ਜਾਂ ਫਿਰ ਕੋਈ ਹੋਰ ਜੁਗਾੜ ਕਰਾਂਗੇ।
ਗਾੜੀਆਂ ਨਹੀਂ ਪਾਤਰੇ ਨੂੰ ਹੱਥ ਪਾਈਂਦਾ। ਤੇਰੇ ਪਾਪਾ ਨੇ ਮੇਰੇ ਵਿੱਚ ਡਿੱਗਿਆ ਸੀ ਕੁੱਤੇ ਨੂੰ। ਇਹ ਵੱਡੇ ਹੋਏ ਉੱਥੇ ਹੋ ਜਾਂਦੇ।
ਪਾ ਕੇ ਚੜ੍ਹ ਇਹਨੂੰ, ਉਰੇ ਚੜਾ ਲਾ ਲਫਾਫੇ ਨੂੰ ਕੱਚ ਕੋਲੇ। ਹਾਂ, ਇਹ ਤਾਂ ਚੜ ਲਾ ਫਿਰ, ਕਿਵੇਂ ਮਰਜੀ ਤੇ ਬੋਝ ਨਹੀਂ ਆਉਣਾ। ਆਈ ਤੇਰੇ ਤੇਰੇ ਜਾਣਾ ਆ ਮੁੱਲ ਆ ਤਾਂ ਜਿਹੜਾ ਆ ਤੇਰੇ ਲਵੇ ਹੋਰ ਤਾਂ ਹਰਾ ਚੜਾ ਇੱਥੋਂ ਔਖਾ ਜਿਹੜਾ ਆ ਜਿਹੜਾ ਤਾਂ ਮੁਚਰਾ ਆ, ਇਹ ਤਾਂ ਨੀ ਤੇਰਾ ਜਾਣਾ ਪੈਰ। ਜੇ ਉਹ ਧਰਦਾ ਇੱਥੋਂ ਘਟਾ ਰਾ ਉਹ ਲਿਆ ਨਹੀਂ ਆਣਾ ਹਨਾ, ਉਹ ਤਾਂ ਚੜ ਜਾਂਦਾ। ਚੜਨ ਦਾ ਫਰਕ ਹੁੰਦਾ ਤੇ ਚੜਿਆ ਨਹੀਂ ਆਣਾ। ਚੜਨ ਦਾ ਇਹ ਅੱਡੇ ਤੇ ਆਹ ਨੇ ਦਾ ਕਿਵੇਂ ਮਰਜ਼ੀ ਚੜ ਜਾ, ਛਾਪ ਦਰਖਤਾਂ ਤੇ ਚੜ ਜਾਂਦਾ ਅਗਲਾ।
ਅਰੇ ਅਰੇ।
ਚਲ ਖਾ ਲੂ ਖਬਰ ਇਹੀ ਰੱਜ ਲਈ।
ਹੂੰ।
ਤੂੰ ਦੇਖ ਲਈ ਹੁਣ ਆਹ।
ਕਰੇ ਜਾਣਾ ਨੇ।
ਹੋਰ ਹੈਗੀ ਕੋਈ ਦੇਖ ਨਾ ਪਾ।
ਅਰੇ ਉਹ ਫਿਰਦੀ ਆ ਵਿਚਾਲੇ ਦੇ। ਉਤਰਿਆ ਥੱਲੇ, ਐਂ ਕਾਹਨੂੰ ਕਰਦਾ? ਥੱਲੇ ਉਤਰਿਆ ਓਏ। ਉੱਥੇ ਕਿੰਨਾ ਹੋਆ ਚੀੜਾ ਲੈ ਨਾ, ਦੇਖੋ ਇਹਦੇ। ਹੂੰ, ਉਤਰਨਾ ਨਹੀਂ? ਦੁਪਹਿਰੇ ਧਰਾਂਗੇ ਤੈਨੂੰ ਉੱਤੇ ਪੁੱਤ। ਬਹਿ ਜਾ ਓਏ, ਬਹਿ ਜਾ, ਬਹਿ ਜਾ, ਐ ਨਹੀਂ ਕਰਦੇ ਹੁੰਦੇ। ਉਰੇ ਬਹਿ ਜਾ। ਇਹ ਆਹ ਕਰੋ ਚੈੱਕ, ਕਿੰਨੇ ਤਿੱਖੇ ਨੇ। ਹੂੰ। ਨੂੰ ਧਰਦੇ ਆਂ, ਦੂਜੀ ਵਾਰ ਦੇਖਦੇ ਆਂ। ਮਿੱਤਰ ਪਿਆਰਾ ਸਾਡਾ ਉਹ ਧਰੂਗਾ ਇੱਕ। ऐसे देखना कि इसके जैसे हैं बच्चे वहां पे। पहले बच्चा देख जाता कि कैसा है। ਉਹ ਸਾਡਾ ਚੋਬਰ ਯਾਰ ਇੱਕ ਬਾਈ ਉੱਤੇ ਰੌਸ਼ਨ देख कर मजबूती से। अच्छा ਕੋਈ ਨਾ, ਤੈਨੂੰ ਭੇਜ ਦਿਆਂ ਘਰੇ। तू तो ਹੱਥੀ ਚੜ ਗਿਆ। ये इस पे बार मत देना ज्यादा जो अब। हाँ, इसमें पहले देखना है कि इसमें है बच्चे। ये जो बोल रही है ना, उसकी बच्चे हैं ये।
इसमें हाँ बच्चे भी है।
बच्चे हैं?
हाँ, दो तीन, दो है बच्चे।
दो बच्चे हैं इसके जैसे ही काले काले।
हाँ।
ਫੜਿਆ ਗਿਆ ਵੀ ਮਿੱਤਰੋ, ਲੱਭ ਲਿਆ ਘਰ। ਆ मैं तुमको रस्सी फ- पकड़ाता हूँ। ਮਿੱਤਰੋ, ਬੰਦਾ ਚੜ ਗਿਆ ਸਾਡਾ ਕੋਈ ਉੱਤੇ, ਉਹਨਾਂ ਨੂੰ ਧਰਦੇ ਆ, ਉਹਨੂੰ ਉੱਤੇ ਭੇਜਦੇ ਆ ਭਾਰੇ ਪੰਛੀ ਨੂੰ। ਉਹਨੂੰ ਨਿਆਂ ਦੇਵਾਂਗੇ ਇੱਕ ਮਿੱਤਰ ਨੂੰ ਵੀ ਇਹਦੀ ਜਾਨ ਬਚੂ ਵਿਚਾਰੇ ਦੀ, ਤਾਂ ਕਰਕੇ। ਐ ਚੜਦਾ ਦੇਖ ਇਹ। ਆਦੇ ਗਿਟਾਰ ਰੌਲਾ ਪਾਉਣ ਲੱਗ ਰਹੀ ਆ। देख रोशन, गिर ना जाए। जे ना ਦੰਦੀ नहीं बढ़ता जे बस इसके न- नौ खूबते हैं बस। ध्यान से रख देना रोशन। रख दिया। <laughs> कितने हैं ऊपर?
तीन।
तीन। <laughs> ਤਿੰਨ ਨੇ ਕਹਿੰਦਾ ਉੱਤੇ। ਚੀਚੀ ਕਰ ਰਹੇ ਹੋਗੇ। ਰੱਖਦਾ ਭਾਈ, ਸਾਡਾ ਮਿਸ਼ਨ ਹੋ ਗਿਆ ਪਾਸ। ਆ ਉਹਦੀ ਮਾਂ ਉੱਤੇ ਰੌਲਾ ਪਾਉਣ ਲੱਗ ਰਹੀ ਆ। ਅਰੇ ਉਹੀ ਰੌਲਾ ਪਾ ਰਹੀ ਆ ਮੰਮੀ ਉੱਤੇ ਉਹ। ਹਾਂ, ਇਹ ਵੀ ਅਕਲੇ ਹੁੰਦੀ ਆ ਮਿੱਤਰੋ ਦਰਖਤ ਰੁਖਤ ਚੜਨ ਵਾਲੀ। ਮੈਂ ਤਾਂ ਰੇਜ ਅੜ ਗਈ, ਚੜ ਗਿਆ ਚੌਬਰ ਉੱਤੇ ਪੂਰਾ। हाँ, और उसकी माँ तुम्हें गाली निकाल रही है, <laughs> बहुत धन्यवाद कर रही है तुम्हें। हाँ, ਪਰਲੇ ਵਾਲਾ ਕਾਮਯਾਬ ਆ ਬੰਦਾ ਓਏ। वो देखो, ऊपर आ गई अब उसकी मम्मी। ਐਡਾ ਵੱਡਾ ਦਰਖਤ ਦੀ ਇਹ ਇੱਥੋਂ ਉੱਤੇ ਤੱਕ। ਬਾਊ ਵੀ ਕਹਿੰਦਾ ਧਰਿਆ ਇਹਨੂੰ ਜਾ ਕੇ। आराम से।
ਇਹ ਬੰਦੇ ਨੇ ਧਰਿਆ ਮਿੱਤਰੋ ਹੈ। ਤਾਲੀਆਂ ਤੁਹਾਰੇ ਲਈ। ਸ਼ਾਬਾਸ਼ ਰੋਸ਼ਨੀਆਂ, ਸ਼ਾਬਾਸ਼। ਗੱਡੀ 'ਚ ਬੰਦਾ ਸਪੈਸ਼ਲ ਆਇਆ ਦੀ ਧਰਨ ਵਾਸਤੇ। ਟਾਟਾ। ਚਲੋ। ਇਨਸਾਨੀਅਤ ਜਿੰਦਾਬਾਦ ਹੈ। ਵਧੀਆ ਲੱਗੇ ਧਰਿਆ ਵਿਚਾਰੇ ਨੂੰ। ਅੱਡੇ ਖੁਸ਼ੀ ਆ ਮਿੱਤਰੋ ਹੁਣ ਵੀ ਆਪਦੇ ਘਰ 'ਚ ਵੜ ਗਿਆ ਜਵਾਕ ਜਿਹਾ। ਹੁਣ ਦਿੰਨੇ ਆ ਉਹਨੂੰ ਸੌ ਰੁਪਈਆ ਨਿਆਮ ਦਾ, ਇੰਨੇ ਕੁ ਦੀ ਮੇਰੇ ਲਵੇ, ਇੰਨੇ ਕੁ ਦੇ ਦਾਂਗੇ। ਬਚਾ ਦੀ ਗਿਟਾਰ ਦਾ ਉਹ ਤੇ ਦਿੰਨੇ ਆ ਹੁਣ ਇਹਨਾਂ ਨੂੰ ਉੱਥੇ ਜਾ ਕੇ। ਥੱਕ ਗਏ ਕੰਮ ਕਰਕੇ। ਲਓ ਰੋਸ਼ਨ ਤੋਂ ਮੈਨੇ ਆਮਦੇ। ਸੱਚ ਮੈਂ ਹੱਸ ਨਹੀਂ ਰਹਾ। ਰੱਖੋ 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 ਰੱਖੋ। ਕਹਿੰਦੇ ਭਈਏ ਐ ਹੁੰਦੇ ਨੇ, ਭਈਏ ਉਵੇਂ ਹੁੰਦੇ ਨੇ। ਦੇਖ ਲਓ, ਭਈਏ ਨੇ ਵਿਚਾਰੇ ਨੇ ਬੰਦੇ ਚ ਧਰਤਾ ਜਾ ਕੇ, ਹਜੇ ਪੈਸੇ ਵੀ ਨਹੀਂ ਲੈਂਦੇ ਸੀ। ਤੇ ਆਪਣੇ ਵਾਲੇ ਬੰਦੇ ਦੇਖ ਲਓ ਕਹੇ ਹੁੰਦੇ ਨੇ। ਨਾਲੇ ਆਹ ਵਿਚਾਰੇ ਫਸ ਗਿਆ ਨਹੀਂ, ਮੈਥੋਂ ਤਾਂ ਨਹੀਂ ਚੜਿਆ ਗਿਆ। ਉਹ ਚੜ ਗਿਆ ਉਹ ਅੰਦਰ ਇੱਕ ਮਿੰਟ ਚ।